ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਲਗਾਤਾਰ ਖਤਰੇ ਦਾ ਮਾਹੌਲ ਬਣਿਆ ਹੋਇਆ, ਜਿਹਦੇ ਚੱਲਦੇ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਪਿੰਡ ਵਾਸੀਆਂ ਨੂੰ ਅਲਰਟ ਕਰ ਦਿੱਤਾ ਗਿਆ ਤੇ ਨਾਲ ਹੀ ਇਸ ਬੰਨ੍ਹ ਦੇ ਉੱਤੇ ਪ੍ਰਸ਼ਾਸਨ ਦੀਆਂ ਵੱਡੀਆਂ ਟੀਮਾਂ, ਐਨਡੀਆਰਐਫ ਦੀਆਂ ਟੀਮਾਂ ਮੌਕੇ ਦੇ ਉੱਤੇ ਪਹੁੰਚੀਆਂ ਨੇ। ਫੌਜ ਦੀਆਂ ਟੀਮਾਂ ਪਹਿਲਾਂ ਹੀ ਇੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਪਹੁੰਚ ਚੁੱਕੀਆਂ ਸਨ। ਦੱਸ ਦਈਏ ਕਿ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਲਗਾਤਾਰ ਰਿੰਗ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਪ੍ਰਸ਼ਾਸਨ ਦੇ ਨਾਲ ਪਿੰਡ ਵਾਸੀਆਂ ਦੇ ਵੱਲੋਂ ਮਿੱਟੀ ਦੇ ਥੈਲੇ ਭਰ ਭਰ ਕੇ ਇਸ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ, ਪਰ ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਤੇਜ਼ ਹੈ ਕਿ ਕਈ ਵਾਰ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਚੁੱਕਿਆ, ਪਰ ਇਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਜਾਂਦਾ। ਪਰ ਫਿਰ ਵੀ ਪਿੰਡ ਵਾਸੀਆਂ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਤੁਹਾਨੂੰ ਸਭ ਤੋਂ ਪਹਿਲਾਂ ਸਕਰੀਨ ਦੇ ਉੱਤੇ ਤਸਵੀਰਾਂ ਦਿਖਾਉਂਦੇ ਹਾਂ ਵੀ ਕੀ ਹਾਲਾਤ ਨੇ ਜਿਹੜੇ ਇਸ ਵਕਤ ਪਿੰਡ ਸਸਰਾਲੀ ਦੇ ਵਿੱਚ ਜਿਹੜਾ ਬੰਨ੍ਹ ਬਣਾਉਣ ਨੂੰ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤਾਂ ਕਿਵੇਂ ਲੋਕਾਂ ਦੇ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ। ਉੱਥੇ ਇਸ ਦੇ ਚੱਲਦੇ ਵੱਖ-ਵੱਖ ਪਾਰਟੀਆਂ ਦੇ ਲੀਡਰ ਵੀ ਇੱਥੇ ਬੰਨ੍ਹ ਦੇ ਉੱਤੇ ਪਹੁੰਚ ਰਹੇ ਨੇ, ਹਾਲਾਤਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਉੱਥੇ ਹੀ ਮੌਕੇ ਦੇ ਉੱਤੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੀ ਪਹੁੰਚੇ। ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਸੀਂ ਮੌਕੇ ਦੇ ਉੱਤੇ ਪਹੁੰਚੇ ਤੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਲਗਾਤਾਰ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਜਿਹੜੇ ਕਿ ਯਤਨ ਕੀਤੇ ਜਾ ਰਹੇ ਨੇ।
ਹਾਂਜੀ, ਐਮਐਲਏ ਸਾਹਿਬ ਆਪਣੀ ਤਨਖਾਹ ਚੋਂ ਪੈਸੇ ਵੀ ਕੁਝ ਦਿੱਤੇ ਆ, ਜਾਇਜ਼ਾ ਲੈਣ ਪਹੁੰਚੇ ਹੋ।
ਇਹ ਆਪਣਾ ਕੋਈ ਅਹਿਸਾਨ ਨਹੀਂ, ਮੇਰਾ ਲੁਧਿਆਣਾ ਮੇਰਾ ਪੰਜਾਬ ਹੈ, ਜਿੱਥੇ ਕਿਤੇ ਬਿਪਤਾ ਹੁੰਦੀ ਹੈ ਇੱਕ ਵਿਧਾਇਕ ਦਾ ਫਰਜ਼ ਬਣਦਾ ਵੀ ਆਪਣੇ ਲੋਕਾਂ ਲਈ ਖੜੇ। ਅੱਜ ਇਹ ਲੋਕ ਮੁਸ਼ਕਲ 'ਚ ਨੇ, ਭਲਾ ਮੇਰਾ ਹਲਕਾ ਇੱਥੋਂ ਦੂਰ ਹੈ, ਪਰ ਇਹ ਕਿਤੇ ਨਾ ਕਿਤੇ ਪੰਜਾਬ ਦਾ ਹਿੱਸਾ, ਮੈਂ ਪੰਜਾਬ ਸਰਕਾਰ ਦਾ ਹਿੱਸਾ, ਉਸ ਨਾਤੇ ਮੈਂ ਆਪਣੀ ਤਨਖਾਹ ਤੋਂ ਜਿਹੜੀ ਹੈ ਮਾਲੀ ਮਦਦ ਦਿੱਤੀ ਹੈ। ਹੋਰ ਵੀ ਕਹਿ ਕੇ ਜਾ ਰਿਹਾ ਵੀ ਜੇ ਕਿਤੇ ਡੀਜ਼ਲ ਪਾਉਣ ਦੀ ਲੋੜ ਆ, ਕਿਰਾਏ ਤੇ ਮਸ਼ੀਨ ਮੰਗਾਉਣੀ ਹੈ, ਮੈਂ ਆਪਦਾ ਨੰਬਰ ਦੇ ਕੇ ਜਾਊਂਗਾ, ਮੈਨੂੰ ਟੈਲੀਫੋਨ ਕਰ ਦਿਓ, ਮੈਂ ਹਾਜ਼ਰ।
ਪਾਣੀ ਦਾ ਪੱਧਰ ਲਗਾਤਾਰ ਪਹਿਲਾਂ ਵਧਿਆ ਹੋਇਆ ਸੀ, ਹੁਣ ਘਟਦਾ ਹੋਇਆ ਵਿਖਾਈ ਦੇ ਰਿਹਾ। ਲਗਾਤਾਰ ਪ੍ਰਸ਼ਾਸਨ ਲੱਗਿਆ ਹੋਇਆ, ਐਨਡੀਆਰਐਫ ਦੀਆਂ ਟੀਮਾਂ, ਆਰਮੀ ਦੇ ਨੌਜਵਾਨ ਪਿੰਡ ਵਾਸੀ।
ਇੱਥੇ ਮੈਂ ਜਿੰਨੇ ਵੀ ਨੌਜਵਾਨ ਸੇਵਾ ਕਰਦੇ ਉਹਨਾਂ ਨੂੰ ਵੀ ਪੁੱਛਿਆ, ਉਹ ਕਹਿੰਦੇ ਵੀ ਅੱਗੇ ਨਾਲੋਂ ਪਾਣੀ ਘਟਿਆ। ਅੱਜ ਡੀਸੀ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਵੀ ਕਿਹਾ ਵੀ ਮੈਂ ਪਿੱਛੇ ਵੀ ਬੇਨਤੀ ਕਰੀ ਆ ਵੀ ਪਾਣੀ ਦਾ ਜਿਹੜਾ ਪੱਧਰ, ਪਾਣੀ ਦਾ ਜਿਹੜਾ ਵਹਾਅ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਘੱਟ ਕਰੀਏ ਤਾਂ ਕਿ ਜਿਹੜਾ ਇਹ ਸਸਰਾਲੀ ਵਾਲਾ ਬੰਨ੍ਹ ਟੁੱਟਣ ਤੋਂ ਬਚੇ।
ਹੁਣ ਹਾਲਾਤ ਕੀ ਨੇ ਜੀ?
ਮੈਂ ਤਾਂ ਇੰਨਾ ਹੀ ਕਹੂੰਗਾ ਵੀ ਕੰਟਰੋਲ 'ਚ ਨੇ, ਪਰ ਪਾਣੀ ਤੇ ਅੱਗ ਮੂਹਰੇ ਕੋਈ ਜ਼ੋਰ ਨਹੀਂ, ਜਿੱਧਰ ਨੂੰ ਧੱਕ ਮਾਰਦਾ ਉਧਰ ਨੂੰ ਬਰਬਾਦ ਤੇ ਤਬਾਹ ਕਰਦਾ ਜਾਂਦਾ। ਬਾਬਾ ਦੀਪ ਸਿੰਘ ਚਰਨਾਂ 'ਚ ਅਰਦਾਸ ਕਰਦਾ ਕਿ ਮਹਾਰਾਜ ਕਿਰਪਾ ਕਰੇ, ਇਹ ਬੰਨ੍ਹ ਟੁੱਟਣ ਤੋਂ ਬਚੇ।
ਅਸੀਂ ਦੇਖਿਆ ਕਿ ਬੋਰੀਆਂ ਵੀ ਜਿਹੜੀਆਂ ਮੋਢਿਆਂ ਤੇ ਚੱਕ ਕੇ ਜਿਹੜੀ ਸੇਵਾ ਕੀਤੀ ਗਈ।
ਦੇਖੋ, ਇੱਕ ਨੌਜਵਾਨ ਸੀ, ਉਹਨੇ ਕਿਹਾ ਕਿਤੇ ਇਹ ਉਹੀ ਐਮਐਲਏ ਨਹੀਂ ਪਤਾ ਵੀ ਜੱਟ ਦਾ ਪੁੱਤ ਆ, ਬੋਰੀ ਚੱਕਣੀ ਵੀ ਆਉਂਦੀ ਆ, ਭਰਨੀ ਵੀ ਆਉਂਦੀ। ਤੇ ਮੈਂ ਆਪਣਾ ਫਰਜ਼ ਸਮਝਦੇ ਹੋਏ ਉਹ ਸੇਵਾ ਕਰੀ ਹੈ, ਕੋਈ ਅਹਿਸਾਨ ਨਹੀਂ, ਮੇਰੀ ਕੀਤੀ ਸੇਵਾ ਪਰਮਾਤਮਾ ਥਾਂ ਪਾਏ। ਸਾਡੇ ਵੱਲੋਂ ਲਾਈ ਗਈ ਇੱਕ ਇੱਕ ਬੋਰੀ ਇਸ ਬੰਨ੍ਹ ਨੂੰ ਟੁੱਟਣ ਤੋਂ ਬਚਾਉਣ ਦਾ ਕੰਮ ਕਰੇ।
ਅੱਛਾ, ਕੀ ਸੁਨੇਹਾ ਕੀ ਆ ਨੌਜਵਾਨਾਂ ਨੂੰ, ਕਿਉਂਕਿ ਕਿਤੇ ਨਾ ਕਿਤੇ ਜਿੱਥੇ ਰਾਤ
ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਤਾਂ ਸ਼ਾਬਾਸ਼ੀ ਦਿੰਦਾ ਕਿ ਜਿਹੜੇ ਐਸੇ ਮੀਂਹ ਦੀ ਮਾਰ 'ਚ ਗੋਡੇ ਗੋਡੇ ਚਿੱਕੜਾ, ਉਹਦੇ ਬਾਵਜੂਦ ਵੀ ਉਹਨਾਂ ਦੇ ਹੌਸਲੇ ਬੁਲੰਦ ਨੇ। ਬੁਲੰਦ ਹੌਸਲਿਆਂ ਦੀ ਦਾਦ ਦੇਣਾ। ਜਿਵੇਂ ਕਹਿੰਦੇ ਵੀ ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੁੰਦੀ। ਜਦੋਂ ਇਹਨੇ ਮਨੋਂ ਕੰਮ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਤੇ ਬਾਬਾ ਦੀਪ ਸਿੰਘ ਮਹਾਰਾਜ, ਗੁਰੂ ਗ੍ਰੰਥ ਸਾਹਿਬ ਜੀ ਰਹਿਮਤ ਕਰਨ, ਇਹ ਪੁਲ, ਇਹ ਜਿਹੜਾ ਬੰਨ੍ਹ ਹੈ, ਨਾ ਟੁੱਟੇ, ਇਹ ਸਾਡਾ ਲੁਧਿਆਣਾ ਸੀ।
ਬੀਜੇਪੀ ਵੱਲੋਂ ਮਾਈਨਿੰਗ ਦੇ ਆਰੋਪ ਲਗਾਏ ਗਏ ਨੇ, ਕਹਿੰਦੇ ਕਿ ਮਾਈਨਿੰਗ ਜਿਹੜੀ ਹੈ ਬੜੇ ਜ਼ੋਰਾਂ ਨਾਲ ਹੋਈ ਹੈ, ਜਿਹਦੀ ਕਰਕੇ ਜਿਹੜੇ ਬੰਨ ਕਮਜ਼ੋਰ ਨੇ।
ਉਹਨਾਂ ਨੇ ਸੀਬੀਆਈ ਕੋਲ ਮੰਗ ਕੀਤੀ ਹੈ ਜੀ ਜਾਂਚ।
ਦੇਖੋ, ਮੰਗ ਕਰਨਾ ਹਰੇਕ ਦਾ ਹੱਕ ਹੈ। ਅਗਰ ਕੋਈ ਕਸੂਰਵਾਰ ਹੋਊਗਾ, ਦੋਸ਼ੀ ਹੋਊਗਾ, ਤੁਹਾਨੂੰ ਪਤਾ ਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਕਾਰਜਸ਼ੈਲੀ, ਉਹ ਬਿਲਕੁਲ ਕਿਸੇ ਕਸੂਰਵਾਰ ਨੂੰ ਬਖਸ਼ਦੇ ਨਹੀਂ, ਚਾਹੇ ਕੋਈ ਆਪਣਾ ਹੋਵੇ ਚਾਹੇ ਬੇਗਾਨਾ ਹੋਵੇ।
ਮੁੱਖ ਮੰਤਰੀ ਪੰਜਾਬ ਕਹਿੰਦੇ ਕਿ ਕੁਝ ਦਿਨਾਂ ਤੋਂ ਢਿੱਲੇ ਚੱਲ ਰਹੇ ਨੇ, ਕਿਸ ਤਰ੍ਹਾਂ ਸਿਹਤ ਆ ਕਹਿੰਦੇ ਹਸਪਤਾਲ ਦੇ ਵਿੱਚ।
ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਉਹਨਾਂ ਦੀ ਜਲਦੀ ਸਿਹਤਯਾਬ ਹੋ ਕੇ ਸਾਡੇ ਵਿੱਚ ਆ ਕੇ ਖੜਨ, ਕੰਮ ਕਰਨ। ਆਹ ਨੌਜਵਾਨਾਂ ਨੇ ਕਹੀ ਮਸ਼ੀਨ ਨਹੀਂ ਆਉਂਦੀ, ਕੈਮਰਾਮੈਨ ਨੂੰ ਕਹੂੰਗਾ ਦੇਖਣ, ਆਹ ਮਸ਼ੀਨ ਮੰਗਾਤੀ ਆ, ਇਹਦੇ ਡੀਜ਼ਲ ਦੀ ਲੋੜ ਆ, ਜੋ ਕਿਰਾਏ ਦੀ ਲੋੜ ਆ ਮੈਂ ਦਿੰਦਾ।
ਸੋ ਦੱਸ ਦਈਏ ਕਿ ਲਗਾਤਾਰ ਹੁਣ ਲੁਧਿਆਣਾ ਦੇ ਵਿੱਚ ਇਹ ਖਤਰੇ ਦੀ ਘੰਟੀ ਵੱਜੀ ਹੋਈ ਹੈ, ਕਿਉਂਕਿ ਸਸਰਾਲੀ ਦੇ ਜਿਹੜੇ ਇਸ ਪੁਲ ਨੂੰ ਲਗਾਤਾਰ ਬੰਨ੍ਹ ਨੂੰ ਮਜ਼ਬੂਤ ਕੀਤਾ ਜਾ ਰਿਹਾ, ਪਰ ਹਾਲਾਤ ਦਿਨ ਬ ਦਿਨ ਬੇਕਾਬੂ ਹੁੰਦੇ ਨਜ਼ਰ ਆ ਰਹੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਵੀ ਦਿਨ ਰਾਤ ਮਿਹਨਤ ਕੀਤੀ ਜਾ ਰਹੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।